ਗੁੱਡ ਮਾਰਨਿੰਗ ਸਾਰਿਆਂ ਨੂੰ ਮਿੱਤਰੋ। ਅਸੀਂ ਰਾਤ ਨਾ ਕਿੰਨੇ ਕੁ ਵਜੇ ਖੜੇ ਸੀ ਨਿੱਕੇ? ਮੈਂ ਤਾਂ ਸੁੱਤਾ ਪਿਆ ਸੀ ਯਾਰ।
ਆਪਾਂ ਖੜੇ ਜੀ ਇੱਕ ਵੱਜ ਗਿਆ ਸੀਗਾ।
ਇੱਕ ਵਜੇ ਤਕਰੀਬਨ ਆਹ ਸੰਗਮਨੇਰ ਲੰਘ ਕੇ ਸਿੰਨਰ ਤੋਂ ਮੁੜਨਾ ਸੀ ਅਸੀਂ ਚਾਂਦਬੜ ਨੂੰ, ਤੇ ਸਿੰਨਰ ਵਾਲੇ ਬਾਈਪਾਸ ਥੋੜ੍ਹਾ ਜਿਹਾ ਕ੍ਰੋਸਿੰਗ ਤੋਂ ਅੱਗੇ ਲੰਘਿਆ ਸੀ ਨਿੱਕਾ, ਇੱਥੇ ਲਾ ਲਈ ਸੀ ਗੱਡੀ। ਹੁਣ ਸਾਢੇ ਕੁ ਸੱਤ ਪੌਣੇ ਅੱਠ ਹੋ ਗਏ, ਹੁਣ ਤੁਰ ਪਏ ਆ। ਇੱਥੋਂ ਆ ਕੱਟ ਤੋਂ ਮੁੜਨਾ ਪੈਣਾ ਤੇ ਉੱਧਰੋਂ ਫਿਰ ਉਹ ਸਿੰਗਲ ਰੋਡ ਚੱਲਦੇ ਆ, ਕਿਉਂਕਿ ਆਹ ਨਾਸਿਕ ਹੋ ਕੇ ਜਾਂਦਾ। ਜੇ ਨਾਸਿਕ ਨੂੰ ਜਾਵਾਂਗੇ ਇੱਕ ਤਾਂ ਚਾਲੀ ਪੰਤਾਲੀ ਕਿਲੋਮੀਟਰ ਪੈਂਤੀ ਚਾਲੀ ਸਫ਼ਰ ਵਧੂਗਾ। ਦੂਜਾ ਜਿਹੜਾ ਉਹ ਪਿੱਪਲਗਾਂਵ ਬਸਵੰਤ ਵਾਲਾ ਟੋਲ ਆ ਨਾ, ਉਹ ਟੋਲ ਸਾਰਿਆਂ ਤੋਂ ਮਹਿੰਗਾ, ਜਿਵੇਂ ਆਪਣੇ ਫਿਲੌਰ ਵਾਲਾ ਟੋਲ ਆ, ਇਹ ਵੀ ਬਾਈ ਅੱਠ ਸੌ ਪਲੱਸ ਦੀ ਪਰਚੀ ਆ। ਸੋ ਇਸ ਕਰਕੇ ਇੱਧਰ ਦੀ ਹੁਣ ਸਿੰਗਲ ਰੋਡ ਚੱਲਾਂਗੇ, ਕੋਈ ਗੱਲ ਨਹੀਂ, ਸਾਰਾ ਹੀ ਆ, ਠੰਡੇ ਠੰਡੇ ਤੁਰੇ ਚੱਲਦੇ ਆ। ਚਲੋ ਠੀਕ ਆ ਮਿੱਤਰੋ। ਤੋਂ ਚਾਂਦਬਾੜ ਵਾਲੇ ਰੋਡ ਆ ਜੀ, ਰੋਡ ਵਧੀਆ ਹੈਗਾ ਇਹ, ਅਸੀਂ ਵੀ ਘਬਰਾਉਂਦੇ ਸੀ। ਰੋਡ ਪੂਰਾ ਚੌੜਾ, ਕੋਈ ਚੱਕਰ ਨਹੀਂ ਹੈਗਾ। ਇਹਨੂੰ ਸਿੰਗਲ ਰੋਡ ਕਹੀ ਜਾਂਦੇ ਆ, ਸਿੰਗਲ ਨਹੀਂ ਹੈਗਾ, ਪ੍ਰੋਪਰ ਵਧੀਆ ਰੋਡ ਆ। ਤੇ ਨਾਸਿਕ ਜਾ ਕੇ ਜਾਂ ਉਹ ਪਿਛਲੇ ਰੋਡ ਜਿਹੜਾ ਆਪਾਂ ਚਾਹੇ ਨਗਰ ਬਲਦੀ ਹੋ ਜੋ, ਜਿੱਧਰ ਦੀ ਮਰਜ਼ੀ ਹੋ ਜੋ, ਉਹਨਾਂ ਨਾਲੋਂ ਰੋਡ ਵਧੀਆ ਜੀ ਇਹ। ਉਧਰ ਦੀ ਖਰਚਾ ਤੇ ਬਾਟ ਦਾ ਵੀ ਫਰਕ ਪੈਂਦਾ। ਸੰਗਮਨੇਰ ਲੰਘਿਆ ਉਹ ਪੂਨੇ ਤੋਂ ਆਉਂਦੇ, ਸਿੰਨਰ ਆ ਕੇ ਨਾ ਸੱਜੇ ਪਾਸੇ ਨੂੰ ਰਾਹ ਮੁੜਦਾ ਚਾਂਦਬੜ ਵਿੱਚ ਹੀ। ਆਹ ਰਾਹ ਜੀ ਚੌੜਾ, ਬਸ ਸਿਰਫ ਇੰਨਾ ਹੈਗਾ ਵੀ ਪੇਂਡੂ ਰਸਤਾ ਪਰ ਡਬਲ ਰੋਡ, ਕੋਈ ਚੱਕਰ ਨਹੀਂ ਮਿੱਤਰੋ। ਇਹ ਪਿੰਡਾਂ ਵਾਲਾ ਰੋਡ ਆ, ਵੈਸੇ ਹੈ ਡਬਲ ਹੀ ਆ। ਹੁਣ ਇੱਕ ਤਾਂ ਇੱਥੋਂ ਰਾਹ ਪੁੱਛਣਾ ਸੀ ਕਿਉਂਕਿ ਗਾਂਹ ਦੋ ਤੋਂ ਤਿੰਨ ਰਸਤੇ ਵੜਦੇ ਆ। ਮੈਂ ਤਾਂ ਪਾਣੀ ਦੀ ਬੋਤਲ ਲੈ ਲਾਂ। ਇਹ ਖਨਗਾਉਂ ਪੈਂਦਾ ਰਾਹ ਵਧੀਆ ਯਾਰ, ਸਾਫ਼ ਆ ਰਾਹ, ਕੋਈ ਚੱਕਰ ਨਹੀਂ ਹੈਗਾ। ਸਿੰਨਰ ਤੋਂ ਮੁੜੇ ਸੀ ਅਸੀਂ, ਚਾਂਦਬੜ ਨੂੰ ਸਿੱਧੇ ਹੋ ਜਾਣਾ। ਇਹਦੇ 'ਚ ਇੱਕ ਤਾਂ ਨਾਸਿਕ ਹੋ ਕੇ ਜਾਣ ਵਾਲੀ ਬਾਟ ਘੱਟ ਜਾਂਦੀ ਹੈ ਪੈਂਤੀ ਚਾਲੀ ਕਿਲੋਮੀਟਰ। ਦੂਜਾ ਨੰਬਰ ਇਹਦੇ 'ਚ ਟੋਲ ਹੈ ਨਹੀਂਗਾ, ਉੱਥੇ ਟੋਲ ਪੈਂਦਾ ਅੱਠ ਨੌ ਸੌ ਵਾਲਾ। ਤੇ ਨਿੱਕਾ ਕਹਿੰਦਾ ਸੀ ਚਾਹ ਪੀਣੀ ਆ, ਤੇ ਹੁਣ ਚਾਹ ਬਣਵਾ ਲਈ ਨਿੱਕੇ ਨੇ, ਮੈਂ ਪਾਣੀ ਦੀ ਬੋਤਲ ਲੈਣਾ, ਫਿਰ ਨਿਕਲਦੇ ਆ ਅੱਗੇ। ਅੰਗੂਰਾਂ ਦੇ ਬਾਗ ਹੁਣ ਤਾਂ ਸੁੰਨੇ ਹੋਏ ਪਏ ਆ। ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਸੀਜ਼ਨ ਮੁੱਕ ਗਿਆ। ਪੇਂਡੂ ਮਹਾਰਾਸ਼ਟਰ ਹਰਿਆਵਲ ਬਹੁਤ ਆ ਮਹਾਰਾਜ, ਵੀ ਜਦੋਂ ਵਿੱਚ ਜਿਹਨੂੰ ਵੜਦੇ ਆ ਇਹਦੇ। ਤੇ ਇੱਕ ਗੱਲ ਪਤਾ ਨਹੀਂ ਦਾ ਵੀ ਇੱਥੇ ਦਾ ਮੰਤਰੀ ਆ ਗਡਕਰੀ, ਕੁਛ ਕੁ ਪਰਸੈਂਟ ਰੋਡਾਂ ਨੂੰ ਛੱਡ ਕੇ ਨਹੀਂ, ਜਿਹੜੇ ਆ ਪਿੰਡਾਂ ਵਾਲੇ ਰੋਡ ਵੀ ਨੇ ਨਾ, ਉਹ ਵੀ ਡਬਲ ਨੇ। ਜਿਹੜਾ ਕਿਸਾਨ ਤਕੜਾ ਹੈਗਾ ਉਹ ਤਾਂ ਬਾਈ ਵੱਟ ਕੱਢ ਤਕੜਾ ਹੀ ਤਕੜਾ, ਉਹਦੇ ਤਾਂ ਸਾਧਨ ਪ੍ਰੋਪਰ ਸਾਰੇ ਟਰੈਕਟਰ ਕਈ ਕਈ ਹੁੰਦੇ ਆ, ਗੱਡੀਆਂ ਵੀ ਟੌਪ ਟੌਪ ਦੀਆਂ ਰੱਖੀਆਂ। ਜਿਹੜਾ ਮਾੜਾ ਉਹ ਵਿਚਾਰਾ ਮਾੜਾ ਹੀ ਆ। ਹੁਣ ਜਿਨ੍ਹਾਂ ਦੇ ਤਕੜੇ ਕੰਮ ਨੇ ਮਹਾਰਾਜ, ਕੋਠੀਆਂ ਵੀ ਖੇਤਾਂ ਦੇ ਵਿੱਚ ਹੀ ਨੇ। ਆ ਹੁਣ ਆਪਦਾ ਗਡਾਊਨ ਜਾਂ ਤਾਂ ਆਹ ਮਸ਼ੀਨਰੀ ਮਸ਼ੀਨਰੀ ਨੂੰ ਸੈੱਟ ਪਾਏ ਹੋਏ ਆ ਜਾਂ ਡੰਗਰ ਪਸ਼ੂ। ਤੇ ਇੱਕ ਖਾਸੀਅਤ ਹੋਰ ਆ, ਜੇ ਕਿਸੇ ਕੋਲੇ ਵੱਡਾ ਟਰੈਕਟਰ ਹੋਊ, ਉਹਦੇ ਕੋਲੇ ਛੋਟਾ ਬਾਗਬਾਨੀ ਵਾਲਾ ਵੀ ਪੱਕਾ ਹੁੰਦਾ ਇੱਥੇ, ਕਿਉਂਕਿ ਵੈਰਾਈਟੀ ਬਹੁਤ ਜ਼ਿਆਦਾ ਆ। ਉਹ ਡੈਮ ਆ ਬਈ, ਗੋਦਾਵਰੀ ਨਦੀ ਤੇ ਬਣਿਆ ਹੋਇਆ, ਪਰ ਹੁਣ ਅਸੀਂ ਥੋੜਾ ਜਿਹਾ ਸਾਈਡ ਨੂੰ ਹੋ ਗਏ ਸੀ, ਉਧਰੋਂ ਕਲਿੱਪ ਲਿਆ ਨਹੀਂ ਜਾਣਾ। ਤੇ ਰੋਡ ਠੀਕ ਆ ਬਈ, ਜਿਹਨੇ ਪੂਨੇ ਆਉਣਾ ਇਹ ਰੋਡ ਫੜ ਸਕਦਾ ਬੰਦਾ। ਮਿੱਤਰੋ, ਆਹ ਕੰਡਾ ਕਿਹਦੇ ਕਿਹਦੇ ਲੱਗਿਆ? ਆਪਣੇ ਵੀ ਬਹੁਤ ਹੁੰਦੇ ਸੀ ਬਈ ਇਹ, ਛੋਟੇ ਹੁੰਦੇ ਤੁਰ ਪੈਣਾ ਤੇ ਛੁੱਟੀ ਵਾਲੇ ਦਿਨ ਟਿੱਬਿਆਂ ਟੁੱਬਿਆਂ ਵੱਲ ਨੂੰ ਹਨਾ ਗੇੜੇ ਕੱਢਣੇ, ਤੇ ਆਹ ਕੰਡੇ ਬਹੁਤ ਵਾਰ ਲਵਾ ਲੈਂਦੇ ਸੀ, ਨਿਕਲਣਾ ਬਹੁਤ ਔਖਾ ਸੀ ਇਹ। ਸੂਲ ਵਰਗਾ ਏਡੇ ਏਡੇ ਉਂਗਲ ਜਿੱਡੇ ਏਡੇ ਲੰਬੇ ਕੰਡੇ ਹੁੰਦੇ। ਆਪਣੇ ਹੁਣ ਇਹ ਤਕਰੀਬਨ ਘਟ ਗਿਆ, ਇਹ ਕਿੱਕਰ ਹੀ ਘਟ ਗਈ, ਵੱਢੇ ਗਏ ਦਰਖਤ ਸਾਰੇ। ਇੱਧਰ ਹਲੇ ਹੈ ਆਹ ਕੁੱਕ, ਆਹ ਨਿੰਮਾਂ, ਡੇਕਾਂ, ਬਕੈਣਾ, ਸਭ ਕੁਛ ਦਰਖਤ ਮਹਾਰਾਸ਼ਟਰ 'ਚ ਹਲੇ ਜੀਵਤ ਹੈਗੇ ਆ। ਬਸ ਇਹ ਏਰੀਆ ਜਿਹੜੇ 'ਚ ਫਿਰਦੇ ਆ, ਇਹ ਮਤਲਬ ਇੱਕ ਇਹ ਸਾਰੀ ਬੈਲਟ ਇਹ ਅੰਗੂਰਾਂ ਵਾਲੀ ਬੈਲਟ ਹੀ ਆ ਇਹ। ਆਹ ਰੇਲਵੇ ਫਾਟਕ ਸੀਗਾ ਵਿਚਾਲੇ, ਇੱਥੇ ਰੁਕੇ ਸੀ ਪੰਜ ਕੁ ਮਿੰਟ, ਖੁੱਲ ਗਿਆ ਫਾਟਕ। ਵੈਸੇ ਹੁਣ ਉੱਤਰ ਕੇ ਪੰਜ ਕੁ ਮਿੰਟ ਸਾਹ ਲੈਣ ਦਾ ਮਨ ਸੀਗਾ, ਪਰ ਹੁਣ ਚੱਕਰ ਇਹ ਆ ਵੀ ਥੱਕ ਵੀ ਜਾਈਦਾ ਯਾਰ ਬੈਠੇ ਬੈਠੇ ਹੁਣ, ਪਰ ਐਂ ਆ ਵੀ ਫਾਟਕ ਕ੍ਰੋਸ ਕਰ ਲਈਏ, ਕਿਤੇ ਪਿੱਛੇ ਖੜੇ ਖੜੇ ਦੁਬਾਰਾ ਨਾ ਫਾਟਕ ਛੱਡ ਦੇਣ। ਵਾਹ ਜੀ, ਕਿਆ ਨਜ਼ਾਰੇਦਾਰ ਵਿਊ ਆ, ਪਹਾੜੀਆਂ, ਡਿਜ਼ਾਈਨ ਕੁਦਰਤ ਦੇ ਜਿਹੜੇ ਬਣਾਏ ਹੋਏ ਨੇ। ਵੈਸੇ ਤਾਂ ਧੁੰਦ ਜੀ ਲੱਗਦੀ ਆ, ਜੇ ਨੇੜੇ ਜਾਵਾਂਗੇ ਫੇਰ ਇਹ ਦਿਖਣਾ ਨਹੀਂ ਹੈ ਨਾ। ਤੇ ਕੁਦਰਤ ਵਰਗਾ ਕਾਰੀਗਰ ਕੋਈ ਨਹੀਂ ਹੈਗਾ। ਕੁਦਰਤ ਨੇ ਜਿਹੜੇ ਇਹ ਡਿਜ਼ਾਈਨ ਬਣਾਏ ਨੇ, ਕੁਛ ਮੀਂਹ ਬਰਸਾਤਾਂ ਨਾਲ, ਕੁਛ ਹਵਾ ਜਦੋਂ ਵੱਢਦੀ ਜਾਂਦੀ ਹੈ ਇਹਨਾਂ ਨੂੰ, ਫਿਰ ਇਹ ਐਂ ਡਿਜ਼ਾਈਨ ਬਣ ਜਾਂਦੇ ਆ। ਇਹ ਮਨਮੋਹਕ ਦ੍ਰਿਸ਼ ਨੇ ਨਾ ਜਿਹੜੇ ਮਨਮੋਹਕ, ਇਹ ਬਹੁਤ ਆਨੰਦ ਦਿੰਦੇ ਆ। ਇੱਕ ਰਸਤਾ ਜਦੋਂ ਇਹੋ ਜਿਹਾ ਸ਼ਾਂਤ ਰਸਤਾ, ਟ੍ਰੈਫਿਕ ਨਹੀਂ, ਬਹੁਤ ਦਿਲ ਲੱਗਦਾ ਦੇਖਣ ਨੂੰ। ਦੇਖੋ, ਵਾਹ ਵਾਹ ਕੁਦਰਤ ਵਾਲਿਆ, ਵਾਹ ਇਹਨੂੰ ਸਿਰਜਣ ਵਾਲਿਆ, ਕੀ ਸਿਫਤ ਕਰਾਂ। ਵਾਹ ਕੁਦਰਤ, ਵਾਹ ਇਹਨੂੰ ਸਿਰਜਣਹਾਰਾ, ਧੰਨ ਮਾਲਕਾ, ਕੀ ਕੀ ਕੁਛ ਡਿਜ਼ਾਈਨ ਬਣਾਏ ਪਏ ਨੇ ਕੁਦਰਤ ਨਾਲ ਪਹਾੜਾਂ ਦੇ। ਆਨੰਦ ਹੀ ਆਨੰਦ ਆਉਂਦਾ ਰਾਹ ਤੇ, ਆਨੰਦ ਹੀ ਆਨੰਦ। ਜਮਾਂ ਸ਼ਾਂਤ ਰਸਤਾ ਤੇ ਪਹਾੜੀਆਂ ਦੇ ਵਿਊ।
ਦਿਲ ਲੱਗਦਾ ਮਹਾਰਾਜ ਰੋਡ ਤੇ, ਦਿਲ ਲੱਗਦਾ। ਚਾਂਦਵੜ ਦੇ ਕੋਲੇ ਦੀ ਲੋਕੇਸ਼ਨ ਆ ਇਹ, ਜਿਹੜਾ ਸਿੰਨਰ ਤੋਂ ਚਾਂਦਵੜ ਪਿੰਡਾਂ ਵਾਲਾ ਰੋਡ ਆਉਂਦਾ। ਸ੍ਰਿਸ਼ਟੀ ਦਾ ਕਰਤਾ, ਜਿੱਥੇ ਮਰਜ਼ੀ ਵਿਗਿਆਨ ਚਲੀ ਜਾਵੇ, ਜਿੱਥੇ ਮਰਜ਼ੀ ਬੰਦਾ ਮਸ਼ੀਨਰੀ ਬਣਾ ਲਵੇ, ਕੋਈ ਚੀਜ਼ਾਂ ਤਿਆਰ ਕਰ ਲਵੇ, ਪਰ ਕੁਦਰਤ ਦੇ ਬਰਾਬਰ ਦੇ ਡਿਜ਼ਾਈਨ ਕਿਸੇ ਤੋਂ ਨਹੀਂ ਪੈਣੇ। ਕੁਦਰਤ, ਧੰਨ ਤੇਰੀ ਕੁਦਰਤ ਮਾਲਕਾ। ਬਹੁਤ ਸੋਹਣਾ ਵਿਊ ਆ ਬਾਈ, ਜੇ ਵਧੀਆ ਲੱਗਿਆ ਤਾਂ ਦੱਸਿਓ ਕਮੈਂਟ ਜੀ। ਮਿੱਤਰੋ ਆ ਚੜੇ ਫਿਰ ਮੁੰਬਈ ਆਗਰਾ ਐਕਸਪ੍ਰੈਸ ਵੇ ਤੇ ਆਏ ਸਿੰਨਰ ਤੋਂ ਚਾਂਦਵੜ ਹੋ ਕੇ, ਆ ਚਾਂਦਵੜ ਤੋਂ ਰੋਡ ਚੜ੍ਹਨ ਲੱਗੇ ਆ। ਵਧੀਆ ਰਸਤਾ ਸੀ ਬਾਈ, ਕਿਉਂਕਿ ਜਾਣ ਵੇਲੇ ਦਾ ਮੇਰਾ ਤਜਰਬਾ ਜਿਹੜਾ ਹੈਗਾ ਵੀ ਮੈਂ ਜਿੰਨੀ ਵਾਰੀ ਗਿਆ ਨਗਰ ਤੋਂ, ਅਹਿਮਦਨਗਰ ਤੋਂ, ਜਾਣੀ ਮਤਲਬ ਵਾਪਸੀ ਪਹਿਲੀ ਵਾਰੀ ਕਰੀ ਆ, ਵਧੀਆ ਰਾਹ ਲੱਗਿਆ। ਕਿਉਂਕਿ ਮੈਂ ਜਿੰਨੀ ਵਾਰ ਗਿਆ ਦੋ ਤਿੰਨ ਗੇੜੇ ਲਾਏ ਆ ਅੰਗੂਰਾਂ ਤੇ ਜਾਂ ਸ਼੍ਰੀ ਗੋਂਡੇ ਸਾਈਕਲ ਲਾਇਆ, ਮੈਂ ਹਮੇਸ਼ਾ ਜਿਵੇਂ ਮਾਲੇਗਾਉਂ ਤੋਂ ਨਾ ਸਿਰੜੀ ਵਾਲਾ ਕੋਪਰ ਗਾਉਂ ਵਾਲਾ ਰਾਹ ਫੜ ਕੇ ਕੋਪਰ ਗਾਉਂ, ਸਿਰੜੀ ਤੇ ਰਾਹੌਰੀ, ਅਹਿਮਦਨਗਰ, ਉੱਥੋਂ ਬਾਰਾਮਤੀ ਵਾਲਾ ਰਾਹ ਫੜ ਕੇ ਸ਼੍ਰੀ ਗੋਂਡੇ, ਸ਼੍ਰੀ ਗੋਂਡੇ ਤੋਂ ਫਿਰ ਸਿਕਰਾਪੁਰ ਵਿੱਚ ਹੀ ਆਪਾਂ ਜਾ ਵੜੀਦਾ ਪੂਨੇ ਹੈ ਨਾ। ਤੇ ਇੱਕ ਅੱਧੀ ਵਾਰੀ ਸ਼੍ਰੀ ਗੋਂਡੇ ਤੋਂ ਹੀ ਅੰਗੂਰ ਭਰ ਕੇ ਵਾਪਸ ਚਲੇ ਗਏ। ਤੇ ਇੱਧਰਲੇ ਰਾਹ ਦਾ ਜ਼ਿਆਦਾ ਤਜਰਬਾ ਨਹੀਂ ਸੀ। ਇੱਕ ਚੱਕਰ ਆਏ ਸੀਗੇ ਉਦੋਂ ਰਾਜਗੁਰੂ ਨਗਰ ਲੰਘ ਕੇ ਨਾ ਅੱਗੇ ਆ ਕੇ ਰਾਤ ਨੂੰ ਨਾ ਗੱਡੀ ਦੇ ਮਗਰ ਗੱਡੀ ਲਾ ਲਈ, ਚੱਲ ਲੁਧਿਆਣੇ ਦਾ ਸੀ ਮੁੰਡਾ, ਉਹ ਨਾ ਰਾਜਗੁਰੂ ਨਗਰ ਤੱਕ ਤਾਂ ਬਰਾਬਰ ਆਇਆ ਮੂਹਰੇ। ਉਦੋਂ ਬਾਅਦ ਚਲੋ ਮੈਂ ਸੌਂ ਗਿਆ, ਦਸ ਗਿਆਰਾਂ ਵਜੇ ਸੀ ਤੇ ਮੁੰਡਾ ਚਲਾਉਂਦਾ ਸੀ ਨਾਲ ਦਾ, ਲੋਕੇਸ਼ਨ ਉਹਨੂੰ ਲਾ ਕੇ ਦਿੱਤੀ ਸੀ। ਸੰਗਮਨੇਰ ਹੋ ਕੇ ਸਿੰਨਰ ਵਿੱਚ ਹੀ ਨਿਕਲਣਾ ਸੀ ਉਦੋਂ। ਉਹ ਸੰਗਮਨੇਰ ਆ ਕੇ ਨਾ ਕਿਤੇ ਉਹ ਸੱਜੇ ਨੂੰ ਮੁੜ ਗਿਆ, ਗਲਤੀ ਹੋ ਗਈ। ਉਹ ਰਾਹ ਤਾਂ ਹੈ ਭਾਰਤਮਾਲਾ ਦਾ ਰੋਡ ਆ, ਰਾਹ ਜਮਾਂ ਹੀ ਸੁੰਨਾ, ਕੋਈ ਲਾਈਟ ਨਾ ਕੋਈ ਬੱਤੀ ਨਾ ਕੋਈ ਗੱਡੀ ਜਾਵੇ। ਅਖੀਰ ਨੂੰ ਉਹਨੇ ਘਬਰਾ ਕੇ ਨਾ ਮੈਨੂੰ ਉਠਾ ਲਿਆ, ਬਾਈ ਕਹਿੰਦਾ ਮੇਰੇ ਤੋਂ ਗਲਤ ਮੁੜਿਆ ਗਿਆ। ਉੱਥੇ ਇੱਕ ਛੋਟਾ ਜਿਹਾ ਪੈਂਦਾ ਵਾਵੀ, ਡਬਲਿਊ ਏ ਵੀ ਆਈ, ਕੋਈ ਕਸਬਾ ਜਿਹਾ, ਉੱਥੇ ਇੱਕ ਸੀਗੇ ਤੇ ਬਾਰਾਂ ਸਾਢੇ ਬਾਰਾਂ ਦਾ ਟਾਈਮ, ਕੋਈ ਲਾਈਟ ਬੱਤੀ ਨਾ। ਅਖੀਰ ਨੂੰ ਮੈਂ ਕਿਹਾ ਯਾਰ ਇਹੋ ਜਿਹੇ ਰੋਡ ਤੇ ਚੱਲਣਾ ਤਾਂ ਖਤਰਨਾਕ ਆ। ਤੇ ਅਸੀਂ ਗੱਡੀ ਘੁਮਾਉਣ ਲੱਗੇ, ਮੈਂ ਕਿਹਾ ਚੱਲ ਪਿੱਛੇ ਚ ਰਸਤੇ ਵੱਲ ਨੂੰ ਚੱਲ ਜਿੱਥੋਂ ਗਲਤ ਮੁੜਿਆ। ਤੇ ਜਦੋਂ ਗੱਡੀ ਘੁਮਾਉਣ ਲੱਗੇ ਜੀ, ਲਾਈਟਾਂ ਪਈਆਂ ਢਾਬਿਆਂ ਤੇ, ਮਹਾਰਾਸ਼ਟਰ 'ਚ ਮੋਸਟਲੀ ਦਸ ਕੁ ਵਜੇ ਲਾਈਟ ਵੀ ਬੰਦ ਹੋ ਜਾਂਦੀ ਆ, ਤੇ ਉਹ ਗੱਡੀਆਂ ਦੀਆਂ ਨਾ ਰੇਡੀਅਮ ਟੇਪਾਂ ਚਮਕੀਆਂ। ਫਿਰ ਉੱਥੇ ਢਾਬੇ ਤੇ ਗੱਡੀ ਲਾ ਲਈ, ਰਾਤ ਕੱਟੀ। ਉੱਥੋਂ ਸਵੇਰੇ ਤੁਰੇ ਬਾਵੀ ਤੋਂ ਨਾ ਸਿੱਧਾ ਇੱਕ ਲਾਸਲ ਗਾਉਂ ਨੂੰ ਸਿੰਗਲ ਰਾਹ ਪੈ ਗਏ ਅਸੀਂ। ਉਹ ਰਾਹ ਆਇਆ ਬਈ ਜਿੱਦਾਂ ਦਾ ਆਪਾਂ ਪਾਲ ਘਾਟ ਚੜ੍ਹਦੇ ਆ, ਓਕਣ ਪਿੰਡਾਂ ਵਿੱਚ ਹੀ ਆਇਆ।
ਤੇ ਬੜਾ ਰੱਬ ਰੱਬ ਕਰਕੇ ਰੋਡ ਤੇ ਚੜ੍ਹੇ। ਉਸ ਕਰਕੇ ਇੱਕ ਹੀ ਡਰ ਸੀਗਾ, ਇੱਕ ਹੀ ਰਸਤਾ ਸਹੀ ਮਿਲ ਗਿਆ। ਤੇ ਸੰਗਮਨੇਰ ਤੋਂ ਸਿੰਨਰ ਹੋ ਕੇ ਸਿੰਨਰ ਤੋਂ ਚਾਂਦਵਾੜਾ ਵਾਲਾ ਰੋਡ ਫੜਨਾ, ਪੂਰਾ ਵਧੀਆ ਰੋਡ ਆ ਜੀ, ਡਬਲ ਰੋਡ ਆ, ਸਿੱਧਾ ਚਾਂਦਵਾੜਾ ਨਿਕਲਿਆ। ਘਾਟ ਤੇ ਕਾਰਾਂ ਕੂਰਾਂ ਤਾਂ ਨਹੀਂ ਇੱਥੇ ਬਾਹਲਾ ਪਤਾ ਲੱਗਦਾ ਕਾਰਾਂ ਕੂਰਾਂ ਵਾਲਿਆਂ ਨੂੰ, ਪਰ ਗੱਡੀ ਵਾਲੇ ਨੂੰ ਪਤਾ ਲੱਗਦਾ ਹੁੰਦਾ ਵੀ ਕਿਸ ਭਾਅ ਪੈਂਦੀ ਆ। ਜਿੰਨਾ ਗੱਡੀ ਦੇ ਇੰਜਣ ਦਾ ਜ਼ੋਰ ਲੱਗਦਾ, ਉਦੋਂ ਵੱਧ ਜਿਹੜਾ ਡਰਾਈਵਰ ਸੀਟ ਤੇ ਬੈਠਾ ਹੁੰਦਾ ਉਹਦਾ ਵੀ ਜ਼ੋਰ ਨਾਲ ਹੀ ਲੱਗ ਰਿਹਾ ਹੁੰਦਾ ਗੱਡੀ ਤੋਂ ਵੱਧ, ਕਿਉਂਕਿ ਪਾਰ ਉਹਨੇ ਕਰਾਉਣੀ ਹੁੰਦੀ ਹੈ।
ਬ੍ਰੇਕਾਂ ਬਰੂਕਾਂ ਦਾ ਵੀ ਬਹੁਤ ਜ਼ੋਰ, ਬ੍ਰੇਕਾਂ ਦਾ ਵੀ ਬਹੁਤ ਕੰਮ ਖਰਾਬ ਹੋ ਜਾਂਦਾ, ਲੈਦਰ ਗਰਮ ਹੋ ਜਾਂਦੇ ਆ।
ਇੱਕ ਵਾਰੀ ਆਪਣੇ ਵੀ ਹੋਏ ਸੀ ਨਾ, ਕਿਹੜੇ ਘਾਟ 'ਚ ਹੋਏ ਸੀ?
ਹਾਂ, ਧੂੰਆਂ ਨਿਕਲਦਾ ਉਧਰ ਜਦੋਂ ਆਪਾਂ ਕੇਲਾ ਭਰ ਕੇ ਜਾਂਦੇ ਆ।
ਹਾਂ, ਉਹ ਕੀ ਕਹਿੰਦੇ ਆ, ਸਾਹਿਬ ਦੇ ਚੱਲੇ ਸੀ ਕਿ ਬੁਰਹਾਨਪੁਰੋਂ?
ਪਾਲ ਘਾਟ। ਹਾਂ,
ਆਹੋ, ਬਸ ਉਸ ਘਾਟ 'ਚ ਵੀ ਹੋਇਆ। ਵੈਸੇ ਤਾਂ ਅਸੀਂ ਠੰਡੇ ਮਤੇ ਨਾਲ ਚੱਲਣ ਵਾਲੇ ਬੰਦੇ ਆ, ਪਰ ਫੇਰ ਵੀ ਕਈ ਵਾਰੀ ਹੋ ਜਾਂਦਾ।
ਦਸ ਕੁ ਮਿੰਟਾਂ ਦੇ ਵਿੱਚ ਵਿੱਚ ਠੰਡੇ ਹੋ ਗਏ ਸੀਗੇ, ਰਾਹ ਬੜਾ ਸੋਹਣਾ ਸੀਗਾ ਉਹ।
ਵੜ ਤੋਂ ਰੋਡ ਚੜ੍ਹੇ ਆਏ ਸੀ ਮਾਲੇਗਾਂਵ ਤੋਂ ਪਹਿਲਾਂ ਨਾ ਆ ਪਿਆਜ਼ਾਂ ਵਾਲੇ ਹੁੰਦੇ ਆ ਵੀਰ, ਇਹਨਾਂ ਤੋਂ ਅੱਗੇ ਵੀ ਲੈ ਕੇ ਜਾਂਦੇ ਆ। ਤੇ ਪੰਜਾਬ ਤਾਂ ਤੁਹਾਨੂੰ ਪਤਾ ਆਪਣੇ ਅੱਗ ਲੱਗੀ ਹੁੰਦੀ ਆ।
ਦਸ ਦਸ ਕਿਲੋ ਦੇ।
ਤੇ ਆ ਦਸ ਦਸ ਕਿਲੋ ਵਾਲੀ ਪੈਕਿੰਗ ਵੀ ਪਈ ਆ, ਵੀਹ ਵਾਲੀ ਵੀ ਪਈ ਆ, ਤੇ ਲੈਨੇ ਆ। ਕੈਸੇ ਹੈ ਭਈਆ, ਕਿਆ ਰੇਟ ਹੈ?
बारह रुपये किलो है।
ਹਾਂ, ਬਾਰਾਂ ਰੁਪਏ। ਬੜੀਆ ਹੈ ਪਿਆਜ਼, ਬਸ ਠੀਕ ਆ।
प्याज बढ़िया है।
ਇਹ ਵੀ ਗੱਡੀ ਵਾਲੇ ਮਿੱਤਰ ਪਿਆਰੇ ਜੇ ਕੋਈ ਆਉਂਦੇ ਹੁੰਦੇ ਆ, ਇਹ ਬਾਈ ਦੀ ਸਾਈਡ ਤੇ ਆ। ਆ ਦੇਖੋ ਪਾਣੀ ਪੂਣੀ ਲਿਆਇਆ ਪੀਣ ਨੂੰ ਯਾਰ, ਬੰਦੇ ਵਧੀਆ ਨੇ। ਨਿੱਕਿਆ ਕਿਵੇਂ ਆ ਫਿਰ ਪਿਆਜ਼?
ਹਾਂਜੀ ਹਾਂਜੀ, ਪਾਣੀ ਪੀ ਲਓ ਜੀ।
ਪਾਣੀ ਤਾਂ ਪੀਂਦੇ ਆ ਕੋਈ ਨਾ।
ਦੇਖਦੇ ਦੇਖਦੇ ਆਪਾਂ ਇਹਨਾਂ ਨੂੰ ਪੁੱਛਦਾ ਐਵੇਂ।
ਰਿਸਕ ਦਾ ਕੋਈ ਪਤਾ ਨਹੀਂ ਲੱਗਦਾ। ਆ ਤਕਰੀਬਨ ਆ ਜਾਨਵਰਾਂ ਵਾਲਾ ਏਰੀਆ ਜਾਲ ਲੱਗਿਆ ਹੋਇਆ, ਤੇ ਇੱਥੇ ਰੋਡ ਤੇ ਪਤਾ ਨਹੀਂ ਲੱਗਦਾ। ਵਣ ਪਰਯਟਨ ਜਿੰਨਾ ਕੁ ਪੜ੍ਹਿਆ ਜਾਂਦਾ, ਤੇ ਇੱਥੇ ਰੋਡ ਤੇ ਜਾਨਵਰ ਨਿਕਲਦੇ ਆ, ਖਤਰਨਾਕ ਵੀ ਨਿਕਲਦੇ ਆ। ਕੀ ਕਰੇ ਬੰਦਾ, ਤੁਰੇ ਜਾਂਦੇ ਦੋਨੇ ਪਾਸੇ ਆ ਨੈੱਟ ਵੀ ਤਾਂ ਹੀ ਲੱਗਿਆ ਹੋਇਆ ਆ, ਲਾਇਆ ਹੋਇਆ ਵੀ ਜਾਨਵਰ ਇੱਧਰ ਨਾ ਆ ਜਾਏ। ਆ ਸਾਡਾ ਹੁਣ ਰੱਸਾ ਨਿਕਲ ਗਿਆ ਤੇ ਨਿੱਕਾ ਚੜਿਆ ਉੱਤੇ ਤੇ ਮੈਂ ਥੱਲਿਓਂ ਪਵਾਉਣਾ ਰੱਸਾ। ਜਾਣੀ ਵੈਸੇ ਤੁਹਾਨੂੰ ਦੱਸਦਾ ਵੀ ਰਿਸਕ ਦਾ ਕੋਈ ਪਤਾ ਨਹੀਂ ਕਦੋਂ ਕਿਹੋ ਜਿਹਾ ਟਾਈਮ ਹੋ ਜਾਂਦਾ, ਤੁਰੇ ਜਾਂਦੇ ਜਾਂਦੇ ਰੱਸਾ ਨਿਕਲ। ਦਰਸ਼ਨ ਗੁਰਦੁਆਰਾ ਸਾਹਿਬ ਧੁਲੀਆ। ਪਾਰਕਿੰਗ ਤਾਂ ਅੰਦਰ ਵਾਹਵਾ ਜ਼ਬਰਦਸਤ ਆ, ਵੱਡੀ ਪਾਰਕਿੰਗ ਆ, ਪਰ ਪੁਲ ਤੋਂ ਥੱਲੇ ਲਾਉਣੀ ਪੈਂਦੀ ਆ ਗੱਡੀ। ਤੇ ਵਾਹਿਗੁਰੂ ਮਹਾਰਾਜ ਨਮਸਕਾਰ ਇੱਥੋਂ ਹੀ ਸਤਿਕਾਰ ਕਰਿਓ। ਅਸੀਂ ਨਿੰਗ ਨਿੰਗ ਚੱਲੇ ਸਿੱਧੇ ਹੀ। ਤੇ ਹੁਣ ਗੈਸ ਵੈਲਡਿੰਗ ਵਾਲਾ ਲੱਭਦੇ ਆ ਕੋਈ, ਇੱਕ ਸਲੈਂਸਰ ਦਾ ਸਾਫ਼ ਕਰਾਉਣਾ ਮਾੜਾ ਜਿਹਾ, ਜੇ ਕੋਈ ਲੱਭ ਜੇ ਥੋੜ੍ਹਾ ਜਿਹਾ ਖਚਾਈ ਦਾ ਵਹਿਮ ਜਿਹਾ ਗੱਡੀ ਦਾ।
ਦੇਖਦੇ ਹਾਂ ਇੱਦੋਂ ਗਾਹਾਂ ਕੋਈ ਟਰਾਂਸਪੋਰਟ ਨਗਰ ਜਿਹਾ ਆਉਂਦਾ। ਇਹ ਬਾਈਪਾਸ ਤੇ ਤੇ ਇੱਕ ਤਾਂ ਸਲਾਂਸਰ ਇੱਥੋਂ ਗਿਆ ਸੀ ਟੁੱਟ, ਜਿਸ ਦਿਨ ਉੱਥੇ ਲਾਸਟ ਪਾਰਟੀ ਕੋਲੇ ਲਾਇਆ ਮਾਲ, ਇਹ ਟੁੱਟ ਗਿਆ ਸੀ। ਹੁਣ ਇਹ ਤੋਂ ਬਾਅਦ ਗੱਡੀ ਦੀ ਖਿਚਾਈ ਦਾ ਦੋ ਤਿੰਨ ਵਾਰੀ ਦਾ ਅਸੀਂ ਸੋਚਦੇ ਹੁੰਦੇ ਹਾਂ, ਇੱਕ ਹੀ ਮਨ ਬਣਾ ਲਿਆ ਵੀ ਯਾਰ ਸਲਾਂਸਰ ਸਾਫ਼ ਕਰਾਈਏ। ਇਹਦੀ ਦੇਖਿਓ ਕਾਰੀਗਰੀ, ਸਲਾਂਸਰ ਕਹਿੰਦੇ ਲਾਹੁਣਾ ਨਹੀਂ ਹੈਗਾ, ਇੱਥੇ ਲੱਗਿਆ ਲਗਾਇਆ ਹੀ ਵੱਢ ਕੇ ਇਹਨੂੰ ਇੱਥੇ ਹੀ ਜੋੜ ਲਾਉਣਗੇ। ਦਿਖਾਉਣੇ ਤੁਹਾਨੂੰ ਕਰਾਮਾਤ। ਹੱਟੀ ਆ ਗੱਡੀ ਦੇ ਵਿੱਚ ਤੇ ਲਿਆ ਕੇ ਨਾਲ ਹੀ ਲਾ ਲਿਆ, ਸਾਰਾ ਕੁਛ ਫਿੱਟ ਆ ਵਿੱਚ, ਖੜੀ ਗੱਡੀ ਦੇ ਕੋਲ ਹੀ ਆ ਗਿਆ। ਰੋਡ ਦੇ ਉੱਤੇ ਚਾਹੇ ਬਾਈਪਾਸ ਦੇ ਪਰਲੀ ਸਾਈਡ ਖੜੇ ਹੋ, ਸਰਵਿਸ ਉਹਨੂੰ ਮਿਲ ਜਾਣੀ ਆ ਨਾਲ ਦੀ ਨਾਲ। ਕਰ ਰਿਹਾ ਆਪਦੇ ਪੁਣੀਏ 'ਚ ਹਥਿਆਰ ਧੂਰ, ਪੈਪ ਲੰਘਾਊ ਥੱਲੇ ਦੀ। ਹੁਣ ਦੇਖਦੇ ਆ ਕਿਵੇਂ ਸਾਫ਼ ਕਰਦੇ ਆ, ਹਰੇਕ ਦਾ ਅਲੱਗ-ਅਲੱਗ ਤਜਰਬਾ ਹੁੰਦਾ। ਕਹਿੰਦੇ ਜੀ ਨਹੀਂ ਖੋਲ੍ਹਣਾ ਆਪਾਂ, ਲੱਗਿਆ ਲਗਾਇਆ ਸਲਾਂਸਰ ਉੱਦਾਂ ਹੀ ਕਰਨਗੇ ਸਾਫ਼। ਇਹ ਜਦੋਂ ਆਪਾਂ ਧੁਲੀਆ ਬਾਈਪਾਸ ਪਾਰ ਕਰਦੇ ਆ ਹਨਾ, ਚਾਲੀਸ ਗਾਉਂ ਚੌਰਾਹਾ ਆਉਂਦਾ, ਉਹਦੇ 'ਚ ਰਾਈਟ ਸਾਈਡ ਤੇ ਆ। अच्छा भाई बताओ ये एड्रेस कौन सा पड़ता है?
ये चालीस गांव चौराहा धुलिया।
ठीक है, अगर गाड़ी वाले को कहीं आगे पीछे दो चार किलोमीटर दिक्कत आ जाए तो जा सकते हो?
जी जा सकते हैं, इसीलिए हमने एफ बनाई है।
ਠੀਕ ਹੈ ਜੀ, ਠੀਕ ਹੈ। ਲਓ ਵੀ ਮਿੱਤਰੋ, ਬੰਦਾ ਵਧੀਆ, ਜੇ ਕਿਸੇ ਨੂੰ ਇੱਥੇ ਗੈਸ ਵੈਲਡਿੰਗ ਦੀ ਲੋੜ ਹੁੰਦੀ ਆ ਧੁਲੀਏ ਦੇ ਲਾਗੇ ਤਾਗੇ, ਤਾਂ ਇਹ ਬੰਦੇ ਨਾਲ ਕੰਟੈਕਟ ਕਰ ਸਕਦੇ। ਹਰੇਕ ਬੰਦੇ ਦੀ ਵੱਖਰੀ ਵੱਖਰੀ ਹੁੰਦੀ ਆ। ਇਹਨਾਂ ਨੇ ਇੱਥੇ ਖੜੀ ਗੱਡੀ ਦੇ ਹੀ ਸਲਾਂਸਰ ਨੂੰ ਇਹਨੂੰ ਵੱਢ ਕੇ ਖੜੀ ਗੱਡੀ ਦਾ ਹੀ ਸਲਾਂਸਰ ਸਾਫ਼ ਕਰਨਗੇ। ਖੋਲ ਤਾਂ ਲਿਆ, ਹੁਣ ਕਹਿੰਦੇ ਵੀ ਕੁਛ ਇਹਦੇ 'ਚ ਸੁਰਾਖ ਸਰੂਖ ਆਮ ਨਾਲੋਂ ਜ਼ਿਆਦਾ ਨੇ, ਹਜੇ ਇਹਨਾਂ ਦੀ ਸਮਝੋਂ ਬਾਹਰ ਆ ਕੰਮ
एक मिनट रुक जाओ ना, वो लोग वो ला रहे हैं, उसको तोड़ो मत ज़्यादा, उसको पकड़ के खींचना पड़ेगा, तो ज़्यादा तोड़ो मत।
ਕਰ ਰਹੇ ਆ।
वो साइड से काटने होना पड़ेगा।
ਲਓ ਜੀ, ਉਹ ਬੰਦਾ ਮੱਛੀਆਂ ਫੜਦਾ, ਵੈਸੇ ਜ਼ੂਮ ਕਰਿਆ ਚਾਰ ਗੁਣਾ। ਤੇ ਆਹ ਪੁਲ ਤੇ ਚੋਰ ਵੀ ਬੜੇ ਝਪੱਟਾ ਮਾਰਨ ਨੂੰ ਜਦੋਂ ਹੀ ਤਿਆਰ ਹੋ ਜਾਂਦੇ ਆ, ਜਿੱਦੇ ਉੱਦੇ ਜਾਂਦੇ ਹੋਏ ਵੀਡੀਓ ਬਣਾਉਂਦੇ ਸੀ। ਹੁਣ ਦੇਖੋ ਜਦੋਂ ਦੂਰ ਕਰ ਦੇਣਾ, ਉਹ ਦੇਖਣੋਂ ਹੀ ਹਟ ਜਾਣਾ ਉਹਨੂੰ। ਤੇ ਆਹ ਜਦੇ ਤਿਆਰ ਹੋ ਜਾਂਦੇ ਆ ਛਾਲ ਮਾਰਨ ਨੂੰ। ਉੱਧਰ ਮੈਂ ਫੋਨ ਅੰਦਰ ਕਰ ਲਿਆ ਸੀ, ਅੱਜ ਵੀ ਬਚ ਗਿਆ। ਹੁਣ ਬੰਦਾ ਗਾਇਬ ਹੋ ਗਿਆ, ਦੇਖ ਲਓ।